ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇੱਕ ਨਵੇਂ ਟੌਪਿਕ ਦੇ ਵਿੱਚ। ਅੱਜ ਦਾ ਟੌਪਿਕ ਹੈ ਸਾਡਾ ਨਾਮ। ਸਾਡਾ ਮਿਸ਼ਨ ਆ ਕਿ ਅਸੀਂ ਪੰਜਾਬੀ ਗ੍ਰਾਮਰ ਨੂੰ ਸਾਰਾ ਕਵਰ ਕਰਨਾ A to Z। ਬਹੁਤ ਸਾਰੇ ਟੌਪਿਕਸ ਮੈਂ ਪਹਿਲਾਂ ਪਾ ਦਿੱਤੇ ਨੇ, ਪਲੇਲਿਸਟ ਵੀ ਬਣੀ ਹੋਈ ਆ, ਡਿਸਕ੍ਰਿਪਸ਼ਨ 'ਚ ਲਿੰਕ ਵੀ ਦੇ ਦੂੰਗਾ। ਆਪਾਂ ਪੰਜਾਬੀ ਨੂੰ ਪੂਰੀ ਚੰਗੀ ਤਰੀਕੇ ਨਾਲ ਸਿੱਖਣਾ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਨਾਮ ਸਾਡਾ ਟੌਪਿਕ ਹੈ ਸ਼ਬਦ ਬੋਧ ਦਾ ਪਹਿਲਾ ਟੌਪਿਕ ਨਾਮ। ਸਭ ਤੋਂ ਪਹਿਲਾਂ ਪਰਿਭਾਸ਼ਾ। ਕੱਲ੍ਹ 15 ਅਗਸਤ ਹੈ। ਕੱਲ੍ਹ ਨੂੰ ਸਾਡੇ ਸਕੂਲ ਵਿੱਚ ਤਿਰੰਗਾ ਲਹਿਰਾਇਆ ਜਾਵੇਗਾ। ਪੰਜਾਬ ਦੇ ਮੁੱਖ ਮੰਤਰੀ ਜੀ ਝੰਡਾ ਲਹਿਰਾਉਣਗੇ। ਇਸ ਤੋਂ ਬਾਅਦ ਗੀਤ ਸੰਗੀਤ ਹੋਵੇਗਾ। ਅਖੀਰ ਵਿੱਚ ਮੁੱਖ ਮਹਿਮਾਨ ਜੀ ਵਿਦਿਆਰਥੀਆਂ ਨੂੰ ਇਨਾਮ ਵੰਡਣਗੇ। ਬੜਾ ਖੁਸ਼ੀਆਂ ਵਾਲਾ ਮਾਹੌਲ ਹੋਵੇਗਾ। ਉਪਰੋਕਤ ਪੈਰੇ ਦੇ ਵਿੱਚ ਨਾਮ ਸ਼ਬਦ ਹੈ। ਅਸੀਂ ਹੁਣ ਇਹਦੀ ਪਰਿਭਾਸ਼ਾ ਵੀ ਪੜਾਂਗੇ, ਲੇਕਿਨ ਇਹਦੀ ਅੱਜ ਸ਼ੁਰੂਆਤ ਜਿਹੜੀ ਹੋਈ ਹੈ ਇੱਕ ਪੈਰਾਗ੍ਰਾਫ ਤੋਂ ਹੋਈ ਹੈ। ਜਿਹੜੇ ਹਾਈਲਾਈਟਡ ਵਰਡ ਨੇ, ਜਿਵੇਂ ਅਗਸਤ, ਸਕੂਲ, ਤਿਰੰਗਾ, ਗੀਤ ਸੰਗੀਤ, ਝੰਡਾ ਤੇ ਬਾਕੀ ਦੇਖ ਲਓ ਤੁਸੀਂ, ਹੈ ਨਾ। ਇਹਨਾਂ ਨੂੰ ਨਾਮ ਕਹਿੰਦੇ ਨੇ। ਨਾਮ ਕੀ ਹੈ, ਉਹਨਾਂ ਦੀ ਪਰਿਭਾਸ਼ਾ ਪੜ੍ਹਦੇ ਹਾਂ। ਜਿਹੜੇ ਸ਼ਬਦ ਕਿਸੇ ਵਿਅਕਤੀ, ਵਸਤੂ, ਸਥਾਨ, ਹਾਲਤ, ਗੁਣ, ਭਾਵ ਆਦਿ ਦਾ ਬੋਧ ਕਰਵਾਉਣ, ਉਹਨਾਂ ਨੂੰ ਨਾਮ ਕਿਹਾ ਜਾਂਦਾ ਹੈ। ਜਿਵੇਂ ਕਿ ਗੀਤਾ, ਸੋਨਾ, ਜਲੰਧਰ, ਪਹਾੜ, ਖੁਸ਼ੀ। ਇਹ ਕੀ ਨੇ? ਨਾਮ ਨੇ। ਠੀਕ ਹੈ, ਹੁਣ ਇਹਦੀਆਂ ਪੰਜ ਕਿਸਮਾਂ ਬਾਰੇ ਪੜ੍ਹਦੇ ਹਾਂ। ਪੰਜ ਕਿਸਮਾਂ ਨੇ: ਆਮ ਨਾਮ, ਖਾਸ ਨਾਮ, ਵਸਤੂਵਾਚਕ, ਇਕੱਠਵਾਚਕ, ਭਾਵਵਾਚਕ। ਮੇਰੇ ਹਿਸਾਬ ਨਾਲ ਤੁਹਾਨੂੰ ਹੁਣ ਤੱਕ ਨਾਮ ਦਾ ਵੀ ਪਤਾ ਲੱਗ ਗਿਆ ਹੋਣਾ, ਉਹਦੀ ਪਰਿਭਾਸ਼ਾ ਬਾਰੇ ਵੀ ਪਤਾ ਲੱਗ ਗਿਆ ਹੋਣਾ ਤੇ ਉਹਦੀਆਂ ਕਿਸਮਾਂ ਵੀ ਤੁਹਾਨੂੰ ਮੈਂ ਦੱਸ ਦਿੱਤੀਆਂ। ਅੱਗੇ ਵਧਦੇ ਹਾਂ। ਆਮ ਨਾਮ ਕੀ ਹੁੰਦਾ? ਜਿਹੜੇ ਸ਼ਬਦ ਕਿਸੇ ਵਸਤੂ, ਜੀਵ ਜਾਂ ਸਥਾਨ ਦੀ ਪੂਰੀ ਜਾਤੀ ਜਾਂ ਸ਼੍ਰੇਣੀ ਦਾ ਬੋਧ ਕਰਾਉਣ। ਤਾਂ ਹੀ ਇਹਨੂੰ ਜਾਤੀਵਾਚਕ ਵੀ ਕਹਿੰਦੇ ਆ ਨਾ, ਕਿਉਂਕਿ ਇਹ ਜਦੋਂ ਕਿਸੇ ਵਸਤੂ, ਜੀਵ ਦਾ ਜਾਂ ਸਥਾਨ ਦਾ, ਪੂਰੀ ਜਾਤੀ ਦਾ ਬੋਧ ਕਰਵਾਉਂਦੇ ਆ। ਜਿਵੇਂ ਪੁਸਤਕ, ਹੁਣ ਪੁਸਤਕ ਬਹੁਤ ਤਰ੍ਹਾਂ ਦੀਆਂ ਹੋ ਸਕਦੀਆਂ ਨੇ, ਪੁਸਤਕਾਂ ਨੇ। ਸ਼ਹਿਰ, ਬਹੁਤ ਸਾਰੇ ਸ਼ਹਿਰ ਹੋ ਸਕਦੇ, ਸ਼ਹਿਰ ਆ ਗਿਆ। ਪੂਰੀ ਜਾਤੀ ਦਾ ਤੇ ਸ਼੍ਰੇਣੀ ਦਾ ਬੋਧ ਹੋ ਰਿਹਾ ਨਾ, ਇੱਕ ਸ਼ਹਿਰ ਬਾਰੇ ਪਤਾ ਲੱਗ ਗਿਆ ਵੀ ਸਾਰੇ ਸ਼ਹਿਰਾਂ ਬਾਰੇ ਗੱਲ ਕੀਤੀ ਜਾ ਰਹੀ ਹੈ। ਤਾਂ ਕੀ ਹੋ ਗਿਆ? ਆਮ ਨਾਮ। ਖਾਸ ਨਾਮ ਕੀ ਹੋਇਆ? ਜਿਹੜੇ ਸ਼ਬਦ ਤੋਂ ਕਿਸੇ ਖਾਸ ਵਿਅਕਤੀ, ਜੀਵ, ਖਾਸ ਵਸਤੂ, ਖਾਸ ਸਥਾਨ ਦੇ ਨਾਮ ਦਾ ਬੋਧ ਹੁੰਦਾ ਹੈ। ਜਿਵੇਂ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਖਾਸ ਨਾਮ ਆ ਨਾ, ਇੰਪੋਰਟੈਂਟ ਚੀਜ਼ ਹੈ, ਬਹੁਤ ਵਧੀਆ ਜਿਹੜੀ ਇੰਪੋਰਟੈਂਟ ਚੀਜ਼ ਹੈ। ਅਨੰਦਪੁਰ ਸਾਹਿਬ, ਸਤਲੁਜ, ਬਿਆਸ, ਰਾਵੀ ਜਾਂ ਅੰਮ੍ਰਿਤਸਰ ਸਾਹਿਬ, ਇਹ ਕੀ ਹੈ? ਬਹੁਤ ਹੀ ਜ਼ਿਆਦਾ ਜਿਹੜੇ ਨੇ ਸਾਡੇ ਲਈ ਖਾਸ ਨਾਮ ਨੇ। ਅੱਗੇ ਆ ਗਿਆ ਵਸਤੂਵਾਚਕ ਨਾਮ। ਜਿਹੜੇ ਸ਼ਬਦ ਤੋਂ ਤੋਲਣ, ਮਿਣਨ ਜਾਂ ਮਾਪੀਆਂ ਜਾਣ ਵਾਲੀਆਂ ਵਸਤੂਆਂ ਦਾ ਬੋਧ ਹੁੰਦਾ ਹੈ, ਉਸ ਨੂੰ ਵਸਤੂਵਾਚਕ ਕਹਿੰਦੇ ਆ। ਜਿਵੇਂ ਕਿ ਪੱਗ, ਕੱਪੜਾ, ਤੇਲ, ਚਾਂਦੀ, ਸੋਨਾ, ਇਹ ਸਾਰਾ ਕੁਝ ਤੋਲਿਆ ਮਿਣਿਆ ਜਾ ਸਕਦਾ ਵਾ, ਠੀਕ ਹੈ, ਤੇ ਜਾਂ ਫਿਰ ਗ੍ਰਾਮਾਂ 'ਚ ਦੇਖਿਆ ਜਾ ਸਕਦਾ। ਤਾਂ ਇਹ ਕਿਹੜੇ ਹੋ ਗਏ? ਵਸਤੂਵਾਚਕ ਹੋ ਗਏ। ਲੱਗ ਗਈ ਸਮਝ? ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, ਹੁਣ ਤੱਕ ਵੀਡੀਓ ਵਧੀਆ ਲੱਗ ਰਹੀ ਹੈ। ਅੱਗੇ ਆ ਗਿਆ ਇਕੱਠਵਾਚਕ। ਜਿੱਥੇ ਸਾਨੂੰ ਜਾਂ ਫਿਰ ਅਸੀਂ ਜਿੱਥੇ ਸਾਨੂੰ ਗਿਣੀਆਂ ਵਾਲੀਆਂ ਚੀਜ਼ਾਂ ਦਾ ਪਤਾ ਲੱਗੇ, ਜਾਂ ਅਸੀਂ ਕੀ ਕਹਿ ਸਕਦੇ ਹਾਂ, ਜਿਹੜੇ ਸ਼ਬਦ ਵਿਅਕਤੀਆਂ ਜਾਂ ਜੀਵਾਂ ਜਾਂ ਗਿਣੀਆਂ ਜਾਣ ਵਾਲੀਆਂ ਵਸਤੂਆਂ ਦੇ ਸਮੂਹ ਦਾ ਗਿਆਨ ਕਰਵਾਉਣ, ਜਿਵੇਂ ਉਹਨਾਂ ਨੂੰ ਇਕੱਠਵਾਚਕ ਕਹਿੰਦੇ ਨੇ। ਜਿਵੇਂ ਫੌਜ, ਇੱਜੜ, ਸਭਾ ਤੇ ਸ਼੍ਰੇਣੀ। ਇਹ 'ਚ ਕਿ ਬਹੁਤ ਇਕੱਠ ਹੁੰਦਾ, 10 ਜਣੇ ਵੀ ਹੋ ਸਕਦਾ, 100 ਵੀ ਹੋ ਸਕਦਾ, 1000 ਵੀ ਹੋ ਸਕਦਾ, ਲੱਖ ਵੀ ਹੋ ਸਕਦੇ ਆ। ਤਾਂ ਇਹ ਕੀ ਹੋ ਗਿਆ? ਜਿਹੜੇ ਸ਼ਬਦ ਵਿਅਕਤੀਆਂ ਜਾਂ ਜੀਵਾਂ ਦਾ ਗਿਣੀਆਂ ਜਾਣ ਵਾਲੀਆਂ ਵਸਤੂਆਂ ਦਾ ਸਾਨੂੰ ਬੋਧ ਕਰਾਉਂਦੇ ਆ, ਉਹਨਾਂ ਨੂੰ ਕੀ ਕਹਿੰਦੇ ਨੇ? ਉਹਨਾਂ ਨੂੰ ਕਹਿੰਦੇ ਨੇ ਇਕੱਠਵਾਚਕ ਨਾਮ। ਭਾਵਵਾਚਕ ਹੋ ਗਿਆ, ਜਿਹਦੇ ਨਾਲ ਸਾਨੂੰ ਪਤਾ ਲੱਗਦਾ ਖੁਸ਼ੀ, ਗਮੀ, ਉਦਾਸੀ ਦਾ, ਸੱਚਾਈ ਦਾ ਪਤਾ ਲੱਗਦਾ, ਉਹ ਭਾਵਵਾਚਕ ਨਾਮ ਹੁੰਦੇ ਨੇ, ਠੀਕ ਹੈ। ਜਿਹੜੇ ਸ਼ਬਦਾਂ ਤੋਂ ਕਿਸੇ ਭਾਵ, ਗੁਣ ਜਾਂ ਫਿਰ ਹਾਲਾਤ ਦਾ ਪਤਾ ਲੱਗਦਾ, ਉਹ ਕਿਹੜੇ ਹੁੰਦੇ ਨੇ? ਉਹ ਹੁੰਦੇ ਨੇ ਭਾਵਵਾਚਕ ਨਾਮ, ਠੀਕ ਹੈ। ਇਹ ਸੀ ਆਪਣੇ ਨਾਮ ਦੀਆਂ ਕਿਸਮਾਂ। ਅਭਿਆਸ ਵਿੱਚ ਤੁਹਾਨੂੰ ਮੈਂ ਸਾਰੇ ਕੁਐਸਚਨ ਕਰਵਾਏ ਦਿੱਤੇ ਆ। ਨਾਮ ਕੀ ਹੁੰਦਾ, ਉਹਦੀ ਪਰਿਭਾਸ਼ਾ, ਉਹਦੀਆਂ ਕਿਸਮਾਂ। ਵੀਡੀਓ ਵਧੀਆ ਲੱਗੇ ਲਾਈਕ ਕਰਿਓ। ਪੜਨਾਮ ਦੀ ਵੀਡੀਓ ਵੀ ਜਲਦ ਆਏਗੀ ਇਸ ਤੋਂ ਬਾਅਦ, ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਰੱਖ ਲਿਓ। ਜਲਦੀ ਮਿਲਦੇ ਹਾਂ ਨਵੀਂ ਵੀਡੀਓ 'ਚ। ਧੰਨਵਾਦ।